ਮੋਹਾਲੀ ਦੇ ਪਿੰਡ ਮੌਲੀ ਬੈਦਵਾਨ ਵਿੱਚ ਇੱਕ ਛੇ ਮੰਜ਼ਿਲਾ ਇਮਾਰਤ ਤੋਂ ਗ੍ਰਿਲ ਡਿੱਗਣ ਨਾਲ ਬਾਰਾਂ ਸਾਲਾ ਆਸ਼ੀਸ਼ ਨਾਂ ਦੇ ਬੱਚੇ ਦੀ ਜਾਨ ਚਲੀ ਗਈ। ਘਟਨਾ ਉਸ ਸਮੇਂ ਵਾਪਰੀ ਜਦੋਂ ਬੱਚੇ ਦੇ ਮਾਤਾ-ਪਿਤਾ ਦਿਹਾੜੀ ਕਰਨ ਗਏ ਸਨ। ਉਸ ਸਮੇਂ ਇੱਕ ਇਮਾਰਤ ਦੀ ਗ੍ਰਿਲ ਹੇਠਾਂ ਡਿੱਗੇ ਤੇ ਬੱਚੇ ਦੀ ਮੌਤ ਹੋ ਗਈ। ਬੱਚੇ ਦੇ ਮਾਤਾ-ਪਿਤਾ ਨੇ ਕਿਹਾ ਕਿ ਮਕਾਨ ਮਾਲਕ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ये भी आपके साथ है? ਉਹ ਯਾਰ ਬਿਠਾ ਦੇ ਯਾਰ ਇਹਨੂੰ, ਕਹਿ ਅੱਧਾ ਕੁ ਪੀਸ ਹੋਊਗਾ ਪਹਿਲਾਂ ਮੈਨੂੰ ਲੱਗਦਾ ਇਹੀ ਹੈ ਨਾ ਜਿਹੜਾ ਪਹਿਲਾਂ ਬੈਠਾ ਸੀ।
ਰਾਜਪੁਰਾ ਸਰਹੰਦ ਬਾਈਪਾਸ ਉੱਤੇ ਧੁੰਦ ਕਾਰਨ ਕਾਰ ਬੇਕਾਬੂ ਹੋ ਗਈ ਤੇ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਲਾਡੀ ਨਾਮ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਪੰਜ ਜਣੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਚੰਡੀਗੜ੍ਹ ਹਸਪਤਾਲ ਰੈਫਰ ਕਰ ਦਿੱਤਾ ਗਿਆ। ਹੁਣ ਇਹ ਸਾਰੇ ਜਣੇ ਪਟਿਆਲਾ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੇ ਸਨ। ਇਹ ਜਾਣਕਾਰੀ ਜ਼ਖਮੀਆਂ ਦੇ ਨੇੜਲੇ ਰਿਸ਼ਤੇਦਾਰਾਂ ਗੁਰਮੀਤ ਸਿੰਘ ਨੇ ਦਿੱਤੀ ਹੈ। ਜਬਰ ਜਨਾਹ ਦੇ ਇੱਕ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਆਸਾਰਾਮ ਬਾਪੂ ਨੂੰ ਸੁਪਰੀਮ ਕੋਰਟ ਨੇ ਮੈਡੀਕਲ ਆਧਾਰ ਤੇ ਇਕੱਤੀ ਮਾਰਚ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਅੰਤਰਿਮ ਜ਼ਮਾਨਤ ਤੇ ਰਿਹਾ ਹੋਣ ਤੋਂ ਬਾਅਦ ਆਸਾਰਾਮ ਸਬੂਤਾਂ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਨਹੀਂ ਕਰੇਗਾ ਤੇ ਨਾ ਹੀ ਆਪਣੇ ਪੈਰੋਕਾਰਾਂ ਨਾਲ ਮੁਲਾਕਾਤ ਕਰੇਗਾ। ਆਸਾਰਾਮ ਨੂੰ ਦੋ ਹਜ਼ਾਰ ਤੇਰਾਂ ਵਿੱਚ ਆਪਣੇ ਜੋਧਪੁਰ ਆਸ਼ਰਮ ਵਿੱਚ ਸੋਲਾਂ ਸਾਲਾ ਲੜਕੀ ਨਾਲ ਜਬਰ ਜਨਾਹ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਸੀ। ਦੋ ਹਜ਼ਾਰ ਅਠਾਰਾਂ ਵਿੱਚ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਤੇ ਇਸ ਤੋਂ ਪਹਿਲਾਂ ਆਸਾਰਾਮ ਨੇ ਸਿਹਤ ਦੇ ਆਧਾਰ ਤੇ ਸਜ਼ਾ ਨੂੰ ਮੁਅੱਤਲ ਕਰਨ ਲਈ ਵੀ ਕਈ ਵਾਰ ਪਟੀਸ਼ਨ ਦਾਇਰ ਕੀਤੀ ਸੀ, ਪਰ ਇਸ ਪਟੀਸ਼ਨ ਨੂੰ ਪਹਿਲਾਂ ਹਾਈ ਕੋਰਟ ਅਤੇ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਸੀ। ਸਿਖਰਲੀ ਅਦਾਲਤ ਨੇ ਗਾਂਧੀਨਗਰ ਅਦਾਲਤ ਵੱਲੋਂ ਸੁਣਾਈ ਉਮਰ ਕੈਦ ਦੀ ਸਜ਼ਾ ਨੂੰ ਮੁਅੱਤਲ ਕਰਨ ਦੀ ਆਸਾਰਾਮ ਦੀ ਪਟੀਸ਼ਨ ਤੇ ਦੋ ਹਜ਼ਾਰ ਤੇਈ ਵਿੱਚ ਗੁਜਰਾਤ ਸਰਕਾਰ ਤੋਂ ਜਵਾਬ ਮੰਗਿਆ। ਆਸਾਰਾਮ ਇਸ ਸਮੇਂ ਜਬਰ ਜਨਾਹ ਦੇ ਇੱਕ ਹੋਰ ਮਾਮਲੇ ਵਿੱਚ ਰਾਜਸਥਾਨ ਦੀ ਜੋਧਪੁਰ ਜੇਲ੍ਹ ਵਿੱਚ ਬੰਦ ਹੈ। ਲੁਧਿਆਣਾ ਦੇ ਭਾਈ ਰਣਧੀਰ ਸਿੰਘ ਨਗਰ ਨਜ਼ਦੀਕ ਸਥਿਤ ਸ਼ੀਤਲਾ ਮਾਤਾ ਮੰਦਿਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੰਦਿਰ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਦੇਰ ਰਾਤ ਚੋਰਾਂ ਵੱਲੋਂ ਚਾਲੀ ਕਿੱਲੋ ਕਰੀਬ ਚਾਂਦੀ ਚੋਰੀ ਕੀਤੀ ਗਈ। ਉਹਨਾਂ ਨੇ ਕਿਹਾ ਹੈ ਕਿ ਘਟਨਾ ਦੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈ ਹਨ। ਸੂਚਨਾ ਮਿਲਣ ਦੇ ਮੌਕੇ ਤੇ ਪਹੁੰਚੀ ਥਾਣਾ ਸਰਾਭਾ ਨਗਰ ਦੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
मेरा नाम पंडित दशरथ प्रसाद शास्त्री है और मैं तीस साल से शीतला माता मंदिर में सेवा कर रहा हूँ। तो आज आज रात को डेढ़ बजे के करीब जो कैमरे में आए हैं, डेढ़ बजे के करीब दो बंदे नकाबपोश, आँख आँखों पे पूरा, आँख पे हाथों पे दस्ताने, सारा हाथ में रॉड, और पिछला गेट है वो गेट खोल करके अंदर आए, अंदर बढ़े, अंदर आकर के गैस कटर होते हुए पता नहीं कटर से जो है वो कोई आवाज़ नहीं हुई, हमने कोई खड़का नहीं सुना। नीचे वाले कमरे में हम सोते हैं, वहाँ कुछ पता नहीं लगा। और तकरीबन उन्नीस किलो का चांदी का कवर है शीतला माता जी का, वो ले गए। और सोने की नथ थी, एक डेढ़ तोले की तो होगी। और उसके बाद शिव परिवार शिवलिंग के ऊपर चांदी का पतरा चढ़ा हुआ था, पूरा सीमेंट, वाइट सीमेंट से पूरा ढका हुआ था, पूरा चिपका हुआ था होता मतलब वो तो बड़े हथौड़े से तोड़ तोड़ करके उसको निकाला गया।
तो कितने किलो चांदी और सोना लगता है चांदी कितने?
तकरीबन बत्तीस किलो या पैंतीस किलो के करीब चांदी होगी टोटल, सारी टोटल, और एक डेढ़ तोले सोने की सोने की नथ थी और मुकुट थे, मतलब तीस पैंतीस किलो चांदी थी, जिसकी आज की डेट में तो महंगी होगी तकरीबन।
तो कितने लोग थे जो आए थे अंदर?
अंदर दो थे, एक बाहर अ, स्कूटर पे मोटरसाइकिल पे जाते हुए दिख रहा था कैमरे पे, और अ, दो बंदे और भी हो सकते हैं, दो अंदर दो ही थे।
दो थे। दो बंदे अंदर।
अंदर जो कैमरे में दिख रहे हैं वो दो बंदे थे।
दो बंदे आए थे।
हाँ, दो।
तो किस चीज पे आए थे वो? बाइक पे आए थे, गाड़ी?
बाइक पे, बाइक दिख रही है बाहर गेट पे, गेट के उस साइड पे का बाइक।
नंबर वगैरह कुछ नोट हुआ है?
नंबर कुछ है नहीं जी, नंबर पता ही नहीं लगा ना।
नंबर नहीं पता लगा। अच्छा, पुलिस आई है मौके पे आके? पुलिस किस तरह की कार्रवाई पुलिस ने बोला है की जाएगी?
पुलिस आई है, हाँ, सुबह पुलिस आई। वो कहते हैं भाई सख्त से सख्त कार्रवाई होगी, क्योंकि चोरी के साथ साथ बेअदबी भी हुई है, है ना।
बेअदबी।
जो मूर्तियों को खंडित किया गया वो वो सबसे बड़ी बेअदबी है। तो प्रशासन से हो चाहे समाज से हो, यही विनती है कि भाई जल्द से जल्द कार्रवाई की जाए और सख्त से सख्त इनको सजा दी जाए।
कैमरे वगैरह लगे हुए हैं अंदर?
कैमरे लगे हैं और आठ सोलह कैमरे लगे हुए हैं जी।
सोलह कैमरे।
ਨੀਰਜ ਜੈਨ। ਅ, ਤੇ ਕਰੀਬਨ ਰਾਤੀ ਡੇਢ ਵਜੇ ਦੀ ਘਟਨਾ ਹੈ ਅ, ਤੇ ਵੀ ਆਪਣਾ ਇਹ ਸ਼ੀਤਲਾ ਮਾਤਾ, ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਹੈ, ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਸਥਿਤ ਹੈ ਔਰ ਰਾਤ ਤਕਰੀਬਨ ਡੇਢ ਵਜੇ ਇੱਥੇ ਅ, ਕੁਛ ਅਗਿਆਤ ਵਿਅਕਤੀਆਂ ਨੇ ਮਹਾਰਾਣੀ ਦੀ ਪਿੰਡੀ ਤੇ ਸ਼ੀਤਲਾ ਮਾਤਾ ਦੀ ਪਿੰਡੀ ਤੋਂ ਸੋ ਅ, ਚਾਂਦੀ ਜਿਹੜੀ ਚੜ੍ਹੀ ਹੋਈ ਸੀ ਉਹ ਉਤਾਰੀ। ਉਹਦੇ ਉੱਪਰ ਛੱਤਰ ਸੀ ਵੱਡਾ ਔਰ ਮਹਾਰਾਣੀ ਦੀ ਆਪਣਾ ਸੋਨੇ ਦੀ ਨੱਥ ਸੀਗੀ ਜੀ ਔਰ ਸ਼ਿਵ ਪਰਿਵਾਰ ਦੇ ਸਾਰੀ ਮੂਰਤੀਆਂ ਦੇ ਮੁਕਟ ਔਰ ਸ਼ਿਵ ਅ, ਜਿਹੜੀ ਆਪਣਾ ਸੀਗਾ ਸ਼ਿਵਲਿੰਗ ਹੈ, ਉਹਦੇ ਉੱਪਰ ਸਾਰੀ ਚ- ਆਪਣਾ ਚਾਂਦੀ ਸੀ ਔਰ ਨਾਗ ਦੇਵਤਾ ਸੀਗੇ। ਇਹ ਸਾਰੀ ਚੀਜ਼ ਉਹ ਆਪਣਾ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਅੰਦਾਜ਼ਨ ਲੱਗਦਾ ਹੈ ਵੀ
ਅੰਦਾਜ਼ੇ ਨੇ ਭਾਜੀ ਕਰੀਬਨ ਕੋਈ ਚਾਲੀ ਤੋਂ ਪੰਜਾਹ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ, ਚਾਲੀ ਪੰਜਾਹ ਕਿਲੋ ਆਪਣਾ ਕਹਿੰਦੇ ਚਾਂਦੀ ਸੀ। ਔਰ ਸਰ, ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਕ- ਕਰਦੇ ਹਾਂ ਵੀ ਜਿਹੜਾ ਵੀ ਇਹ ਮੰਦਭਾਗੀ ਘਟਨਾ ਹੋਈ ਹੈ, ਇੱਥੇ ਪੂਰੀ ਅ, ਕਾਰਵਾਈ ਹੋਣੀ ਚਾਹੀਦੀ ਹੈ ਔਰ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਵੀ ਪ੍ਰਸ਼ਾਸਨ ਵੱਲੋਂ ਇਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹਾਂ ਵੀ ਇੱਥੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਪਕੜਿਆ ਜਾਵੇ ਤੇ ਉਹਨਾਂ ਦੇ ਉੱਤੇ ਪੂਰੇ ਉਹਨਾਂ ਦੀ ਲੱਗਦੀ ਹੋਈ ਕਾਰਵਾਈ ਕੀਤੀ।
ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਮੌਕੇ ਤੇ ਪਹੁੰਚੀ ਸੀ? ਪੁਲਿਸ ਨੇ ਜਾਂਚ ਕੀਤੀ ਆ ਅੱਗੇ?
ਪੁਲ- ਪੁਲਿਸ ਨੇ ਜਾਂਚ ਕੀਤੀ ਹੈ ਜੀ। ਅ, ਅ, ਸਰਾਂ- ਥਾਣਾ ਸਰਾਭਾ ਨਗਰ ਤੋਂ ਪੁਲਿਸ ਆਈ ਸੀ ਔਰ ਅ, ਉਹ ਆਪਣਾ ਉਹਨਾਂ ਨੇ ਸਾਰੀ ਚੈਕਿੰਗ ਕਰਕੇ ਕਾਰਵਾਈ ਕਰਕੇ ਆਪਣਾ ਡੀਵੀਆਰ ਨਾਲ ਲੈ ਗਏ।
पर्चा दर्ज हो।
ਇੱਕ ਮੰਦਿਰ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਕਿਆ ਕਿਹੜੀ ਜਗ੍ਹਾ ਦੇ ਉੱਤੇ ਚੋਰੀ ਹੋਈ ਹੈ ਤੇ ਕਿੰਨੀ ਰਕਮ ਦੀ ਜਿਹੜੀ?
ਇਹ ਸਾਡੇ ਕੋਲ ਇੰਟੀਮੇਸ਼ਨ ਆਈ ਹੈਗੀ ਹੈ ਜੀ ਕਿ ਮੰਦਿਰ ਦੇ ਵਿੱਚ ਕੱਲ੍ਹ ਰਾਤ ਦੋ ਅਣਜਾਣ ਬੰਦੇ ਵੱਲੋਂ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਉੱਥੇ ਸਿਲਵਰ ਔਰਨਾਮੈਂਟ ਸੀਗੇ ਜਿਨ੍ਹਾਂ ਦੀ ਚੋਰੀ ਕੀਤੀ ਗਈ ਹੈ ਜੀ। ਸੋ ਆਪਾਂ ਮੰਦਿਰ ਕਮੇਟੀ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਹੈਗੀ, ਜਾਂਚ ਕੀਤੀ ਜਾ ਰਹੀ ਹੈ।
ਸਰ, ਮੰਦਿਰ ਦਾ ਕੀ ਨਾਮ ਆ ਤੇ ਕਿੰਨੇ ਕੁ ਦੀ ਚੋਰੀ ਹੋਈ ਹੈ?
ਕੋਈ ਕਹਿੰਦੇ
ਇਹ ਸ਼ੀਤਲਾ ਮਾਤਲਾ ਮਾਤਾ ਮੰਦਿਰ ਹੈਗਾ ਜੀ, ਦੋ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ ਜੀ।
ਕੋਈ ਸੀਸੀਟੀਵੀ ਵਗੈਰਾ?
ਹਾਂਜੀ, ਸੀ ਸੀ ਟੀ ਵੀ ਫੁਟੇਜ ਵਗੈਰਾ ਆਪਾਂ ਜਿਹੜੇ ਹੈਗੇ ਚੈੱਕ ਕਰ ਰਹੇ ਹਾਂ ਜੀ।
ਕਿੰਨੀ ਚਾਂਦੀ ਚੋਰੀ ਹੋਈ ਹੈ?
ਕਿੰਨੀ ਚਾਂਦੀ ਕੋਈ ਪਤਾ ਲੱਗ ਸਕਿਆ ਜੀ?
ਇਹ ਅਜੇ ਉਹ ਸਾਨੂੰ ਦੱਸਣਗੇ ਜੀ ਲਗਾ ਕੇ ਆਪਣਾ। ਫਿਲਹਾਲ ਜੋ ਉਹਨਾਂ ਨੇ ਪ੍ਰੀਲਿਮਿਨਰੀ ਸਾਨੂੰ ਦੱਸਿਆ, ਉਹਦੇ ਉੱਤੇ ਆਪਾਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ।
ਕੋਈ
ਸੀਸੀਟੀਵੀ ਦੇ ਵਿੱਚ ਆਏ?
ਹਾਂਜੀ, ਉਹ ਕਰ ਰਹੇ ਆ ਜੀ, ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਆ।
ਚਾਈਨਾ ਡੋਰ ਨਾਲ ਪਿਛਲੇ ਦਿਨੀ ਬਟਾਲਾ ਤੇ ਬਟਾਲਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕੁਝ ਲੋਕੀ ਗੰਭੀਰ ਜ਼ਖਮੀ ਹੋਏ ਸਨ ਤੇ ਇਹਨਾਂ ਹਾਦਸਿਆਂ ਨੂੰ ਰੋਕਣ ਲਈ ਬਟਾਲਾ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਇੱਕ ਅਜਿਹਾ ਜੁਗਾੜ ਬਣਾਇਆ ਹੈ ਕਿ ਇਹ ਦੋ ਪਹੀਏ ਵਾਹਨ ਤੇ ਲੱਗ ਜਾਵੇ ਤਾਂ ਕੋਈ ਵੀ ਵੱਡਾ ਹਾਦਸਾ ਹੋਣ ਤੋਂ ਰੁਕ ਸਕਦਾ ਹੈ। ਬਟਾਲਾ ਦੇ ਕੁਝ ਨੌਜਵਾਨਾਂ ਨੇ ਇਕੱਠੇ ਹੋ ਕੇ ਬਟਾਲਾ ਦੇ ਮੇਨ ਗਾਂਧੀ ਚੌਂਕ ਵਿੱਚ ਕੈਂਪ ਲਗਾਇਆ, ਜਿਸ ਵਿੱਚ ਸੈਂਕੜੇ ਦੋ ਪਹੀਆ ਵਾਹਨਾਂ ਨੂੰ ਦੇਸੀ ਜੁਗਾੜ ਲਗਾ ਕੇ ਲੋਕਾਂ ਨੂੰ ਹਾਦਸਿਆਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ। ਇਸ ਮੌਕੇ ਗੱਲਬਾਤ ਦੌਰਾਨ ਇਹਨਾਂ ਨੌਜਵਾਨਾਂ ਨੇ ਕਿਹਾ ਕਿ ਅੱਜਕੱਲ ਪਤੰਗਬਾਜ਼ੀ ਜ਼ੋਰਾਂ ਤੇ ਹੈ ਤੇ ਲੋਕ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਹਨ, ਜਿਸ ਨਾਲ ਲੋਕ ਪਹਿਲਾਂ ਵੀ ਕਾਫੀ ਜ਼ਖਮੀ ਹੋ ਚੁੱਕੇ ਹਨ। ਇਹੋ ਜਿਹੇ ਹਾਦਸੇ ਨਾ ਹੋਣ, ਇਸ ਲਈ ਅਸੀਂ ਮੁਫਤ ਲੋਕਾਂ ਨੂੰ ਦੇਸੀ ਜੁਗਾੜ ਬਣਾ ਕੇ ਲਗਾ ਰਹੇ ਹਾਂ, ਖਾਸ ਕਰਕੇ ਦੋ ਪਹੀਆ ਵਾਹਨਾਂ ਨੂੰ, ਕਿਉਂਕਿ ਜਦੋਂ ਵੀ ਕੋਈ ਸ਼ਖਸ ਦੋ ਪਹੀਆ ਵਾਹਨ ਤੇ ਆਪਣੇ ਕੰਮ ਤੇ ਜਾਂਦਾ ਹੈ ਤਾਂ ਉਸ ਨਾਲ ਕਈ ਵਾਰ ਹਾਦਸੇ ਵਾਪਰ ਜਾਂਦੇ ਹਨ ਤੇ ਇਹਨਾਂ ਹਾਦਸਿਆਂ ਨੂੰ ਰੋਕਣ ਲਈ ਹੀ ਅਸੀਂ ਇਹ ਉਪਰਾਲਾ ਕੀਤਾ ਹੈ।
ਡੋਰ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਆਪਣਾ ਪ੍ਰਸ਼ਾਸਨ ਵੀ ਅਵੇਅਰ ਕਰ ਰਿਹਾ ਲੋਕਾਂ ਨੂੰ, ਤੇ ਕਿਤੇ ਨਾ ਕਿਤੇ ਆਪਣਾ ਤੁਸੀਂ ਵੀ ਸਮਾਜ 'ਚ ਦੇਖਿਆ ਹੋਏਗਾ ਕਿ ਰਾਹਗੀਰਾਂ ਨੂੰ ਆਉਂਦੇ ਜਾਂਦੇ ਕਿਤੇ ਡੋਰ ਦੇ ਨਾਲ ਪੰਛੀਆਂ ਨੂੰ, ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨੀ ਵੀ ਬੰਦਿਆਂ ਨੂੰ ਵੀ ਜਿਹੜਾ ਵਾ ਕਿ ਇਹ ਗਲਾ ਕੱਟਿਆ ਜਾਣ ਡਿਆ, ਕੋਈ ਵੀ ਨੁਕਸਾਨ ਜਿਹੜਾ ਵਾ ਇੱਦਾਂ ਸਮਾਜ ਦੇ ਵਿੱਚ ਹੁੰਦਾ ਪਿਆ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਉਹਦੇ ਸ਼ਿਕਾਰ ਕੱਲ੍ਹ ਨੂੰ ਅਸੀਂ ਵੀ ਹੋ ਸਕਦੇ ਹਾਂ, ਕਿਉਂਕਿ ਸਾਰਾ ਸਮਾਜ ਹੀ ਸਾਡਾ ਆਪਾਂ ਪਰਿਵਾਰ ਹੈ, ਇੱਕ ਦੂਜੇ ਦੇ ਸਾਰੇ ਆਪਾਂ ਭੈਣ ਭਰਾ ਵਾਂ। ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾ ਕਿ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੁਸਾਇਟੀ ਨੇ ਜਿਹੜਾ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾ ਕਿ ਮੋਟਰਸਾਈਕਲ ਸਕੂਟਰਾਂ ਦੇ ਉੱਪਰ ਇੱਕ ਸ਼ਿਕੰਜਾ ਟਾਈਪ ਉਹ ਬਣਾਇਆ ਗਿਆ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਜਾਂ ਕੋਈ ਵੀ ਡੋਰ ਜਿਹੜੀ ਆ ਉਹ ਆਪਣਾ ਵਾ ਕਿ ਆਏ ਵੱਜੇਗੀ ਤੇ ਉਹਦੇ ਨਾਲ ਕਿਸੇ ਦੀ ਗਰਦਨ ਤੇ ਜਾਂ ਕਿਸੇ ਵੀ।
ਕਿੰਨੇ ਬਾਈਕਸ ਨੂੰ ਕਵਰ ਕਰਨ ਦਾ ਟੀਚਾ?
ਹਜੇ ਫਿਲਹਾਲ ਜਿਹੜਾ ਵਾ ਅਸੀਂ ਸੌ ਪੀਸ ਜਿਹੜਾ ਵਾ ਉਹ ਹਜੇ ਬਣਾਇਆ ਟਰਾਇਲ ਦੇ ਤੌਰ ਤੇ। ਅੱਜ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰਨ ਦੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਅਰ ਵੀ ਕਰ ਰਹੇ ਆ ਕਿ ਕੁਝ ਲੋਕਾਂ ਨੂੰ ਹਜੇ ਦੱਸਣਾ ਵੀ ਪੈਂਦਾ ਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਹੈ। ਬਾਕੀ ਜਿਉਂ ਜਿਉਂ ਆਪਾਂ ਸ਼ਹਿਰ ਦਾ ਰਿਸਪੌਂਸ ਮਿਲੇਗਾ, ਉੱਦਾਂ ਉੱਦਾਂ ਹੀ ਆਪਾਂ ਜਿਹੜਾ ਵਾ ਕਿ ਇਹ ਟੀਚੇ ਨੂੰ ਵਧਾਈ ਜਾਵਾਂਗੇ।
ਲੱਗਦਾ ਕਿ ਇਹ।
ਭਾਰਤ ਵਿੱਚ ਅਰਜਨਟੀਨਾ ਦੇ ਰਾਜਦੂਤ ਮਿਸਟਰ ਮੈਰੀਆਨੋ ਕਾਓਸਿਨੋ ਅਤੇ ਉਰੂਗਏ ਦੇ ਰਾਜਦੂਤ ਮਿਸਟਰ ਅਲਬਰਟੋ ਗੁਆਨੀ ਅੱਜ ਸ਼੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਪੁੱਜੇ। ਦੋਵਾਂ ਰਾਜਦੂਤਾਂ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਦੇ ਅਧਿਕਾਰੀ ਰਣਧੀਰ ਸਿੰਘ ਵੱਲੋਂ ਸ਼੍ਰੀ ਹਰਮੰਦਰ ਸਾਹਿਬ ਅਤੇ ਸਿੱਖ ਧਰਮ ਦੇ ਇਤਿਹਾਸ ਸੰਬੰਧੀ ਜਾਣਕਾਰੀ ਦਿੱਤੀ ਗਈ।